ਵਰ੍ਹਦੀ ਗਰਮੀ ਦੇ ਵਿੱਚ ਜ਼ਿਲ੍ਹਾ Fatehgarh Sahib ਦਾ ਅਮਲਾ ਕਿਉਂ ਨਿਕਲਿਆ ਸੜਕਾਂ ਉੱਤੇ? ਡਿਪਟੀ ਕਮਿਸ਼ਨਰ Fatehgarh Sahib, ਐਸਐਸਪੀ Fatehgarh Sahib ਕੀ ਸੁਨੇਹਾ ਦੇਣ ਨਿਕਲੇ Fatehgarh Sahib ਦੀਆਂ ਸੜਕਾਂ ਉੱਤੇ? ਦੱਸ ਦਈਏ ਕਿ ਚੋਣਾਂ 2024 ਨੂੰ ਸ਼ਾਂਤੀ ਅਤੇ ਅਮਨ ਨਾਲ ਨੇਪਰੇ ਚਾੜ੍ਹਨ ਲਈ ਸਥਾਨਕ ਲੋਕਾਂ ਅੰਦਰ ਕਿਸੇ ਵੀ ਕਿਸਮ ਦੇ ਡਰ ਨੂੰ ਦੂਰ ਕਰਨ ਦੇ ਲਈ flag march ਕੱਢਿਆ ਗਿਆ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜ਼ਿਲ੍ਹਾ Fatehgarh Sahib ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤੋਂ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਅਤੇ ਜ਼ਿਲ੍ਹਾ Fatehgarh Sahib ਦੀ ਡਿਪਟੀ ਕਮਿਸ਼ਨਰ ਪਰਨੀਤ ਸ਼ੇਰਗਿੱਲ ਦੀ ਅਗਵਾਈ ਹੇਠ ਸ਼ਹਿਰ ਭਰ ਵਿੱਚ flag march ਕੱਢਿਆ ਗਿਆ। ਇਸ ਦਰਮਿਆਨ ਪੁਲਿਸ ਫੋਰਸ ਦੇ ਨਾਲ ਕੇਂਦਰੀ ਸੁਰੱਖਿਆ ਬਲ ਦੀਆਂ ਟੁਕੜੀਆਂ ਵੀ ਮੌਜੂਦ ਰਹੀਆਂ। ਇਸ ਮੌਕੇ ਡਿਪਟੀ ਕਮਿਸ਼ਨਰ ਪਰਨੀਤ ਸ਼ੇਰਗਿੱਲ ਅਤੇ ਐਸਐਸਪੀ ਡਾਕਟਰ ਰਵਜੋਤ ਗਰੇਵਾਲ ਨੇ ਆਖਿਆ ਹੈ ਕਿ ਇਹ flag march ਅਗਲੇਰੀ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਲੋਕਾਂ 'ਚ ਸੁਰੱਖਿਆ ਦੀ ਭਾਵਨਾ ਯਕੀਨੀ ਬਣਾਉਣ ਦੇ ਮੰਤਵ ਨਾਲ ਕੱਢਿਆ ਗਿਆ ਹੈ। ਉਹਨਾਂ ਨੇ ਆਖਿਆ ਕਿ ਨਿਰਪੱਖ ਢੰਗ ਨਾਲ ਲੋਕ ਸਭਾ ਚੋਣਾਂ ਦਾ ਕੰਮ ਨੇਪਰੇ ਚਾੜ੍ਹਨ ਲਈ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ ਅਤੇ ਵੱਖ-ਵੱਖ ਥਾਵਾਂ ਉੱਤੇ ਨਾਕਾਬੰਦੀ ਕਰਕੇ ਸ਼ੱਕੀ ਵਿਅਕਤੀਆਂ, ਵਾਹਨਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ। ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਕਿਸੇ ਨੂੰ ਵੀ ਵਿਅਕਤੀ ਨੂੰ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਭੰਗ ਕਰਨ ਨਹੀਂ ਦਿੱਤੀ ਜਾਵੇਗੀ ਅਤੇ ਅਜਿਹਾ ਕਰਨ ਵਾਲਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ITBP ਤੇ ਗੁਜਰਾਤ ਪੁਲਿਸ ਤੋਂ ਫੋਰਸ ਆਈ ਹੈ। ਸੋ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 1 ਜੂਨ ਨੂੰ ਆਪਣੀ ਇਲੈਕਸ਼ਨ ਹੈ, 1 ਜੂਨ ਨੂੰ VOTING ਹੋਣੀ ਹੈ। ਸੋ ਉਹਨੂੰ ਦੇਖਦੇ ਹੋਏ ਅੱਜ ਸ਼ਹਿਰ ਵਿੱਚ flag march ਕੀਤਾ ਜਾਏਗਾ ਤਾਂ ਕਿ ਲੋਕਾਂ ਤੱਕ ਵੀ ਇਹ ਮੈਸੇਜ ਪਹੁੰਚ ਸਕੇ ਕਿ ਬਿਲਕੁਲ ਫ੍ਰੀ ਫੇਅਰ ਇਲੈਕਸ਼ਨ ਹੋਏਗੀ, ਅਸੀਂ ਉਹਨਾਂ ਲਈ ਹਾਜ਼ਰ ਹੈਗੇ ਹਾਂ। ਬਾਹਰਲੀ ਫੋਰਸਸ ਵੀ ਆਈਆਂ ਨੇ। ਜੇ ਕਿਸੇ ਨੂੰ ਵੀ ਹਲੇ ਕੋਈ ਇਹੋ ਜਿਹਾ ਡਾਊਟ ਹੈਗਾ ਕਿ ਕੋਈ ਗੜਬੜ ਹੋ ਸਕਦੀ ਹੈ, ਉਹ ਉਹਨਾਂ ਦੇ ਦਿਮਾਗ ਤੋਂ ਨਿਕਲ ਜਾਣਾ ਚਾਹੀਦਾ ਹੈ ਤੇ ਨਾਲ ਹੀ ਲੋਕਾਂ 'ਚ ਵੀ ਇਹ ਕੌਨਫੀਡੈਂਸ ਆਏਗਾ ਕਿ ਉਹ ਆ ਕੇ ਤੇ ਆਪਣੀ ਵੋਟ ਕਾਸਟ ਕਰ ਸਕਣ ਬਿਨਾਂ ਕਿਸੇ ਪ੍ਰੈਸ਼ਰ।
ਜਿੱਦਾਂ ਕਿ ਡੀਸੀ ਸਾਹਿਬ ਨੇ ਦੱਸਿਆ ਕਿ ਸਾਡੇ ਕੋਲ ਇਲੈਕਸ਼ਨ ਡਿਊਟੀ ਸੰਬੰਧ ਦੇ ਵਿੱਚ ਬਾਹਰੋਂ ਜਿਹੜੀ ਫੋਰਸ ਆਈ ਹੈ, ਉਹਦੇ ਵਿੱਚ ਇੱਕ ਟੁਕੜੀ ITBP ਦੀ ਹੈ ਤੇ ਗੁਜਰਾਤ ਪੁਲਿਸ ਤੋਂ ਫੋਰਸ ਆਈ ਹੈ ਤੇ ਅੱਜ ਅਸੀਂ ਇਲਾਕੇ ਦੇ ਵਿੱਚ flag march ਕਰਨ ਜਾ ਰਹੇ ਹਾਂ। ਇਹਦਾ ਮੁੱਖ ਮੰਤਵ ਇਹੀ ਹੁੰਦਾ ਹੈ ਕਿ ਲੋਕਾਂ ਦਾ ਜੋ ਇਲੈਕਸ਼ਨ ਦੀ ਪ੍ਰਕਿਰਿਆ ਹੈਗੀ ਹੈ, ਉਹਦੇ ਵਿੱਚ ਵਿਸ਼ਵਾਸ ਪੈਦਾ ਹੋਵੇ, ਲੋਕਾਂ ਨੂੰ ਨਜ਼ਰ ਆਏ ਕਿ ਜੋ ਪ੍ਰਸ਼ਾਸਨ ਹੈ ਅਤੇ ਪੁਲਿਸ ਪ੍ਰਸ਼ਾਸਨ ਹੈ, ਉਹ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਦਾ ਪ੍ਰਬੰਧ ਕਰਨ ਲਈ ਵਚਨਬੱਧ ਹੈ। ਅਜੇ ਆਪਣੇ ਕੋਲ ਦੋ ਕੰਪਨੀਆਂ ਆਈਆਂ, ਆਉਣ ਵਾਲੇ ਸਮੇਂ ਦੇ ਵਿੱਚ ਇਹ ਗਿਣਤੀ ਵਧੇਗੀ ਜਿੱਦਾਂ ਜਿੱਦਾਂ ਇਲੈਕਸ਼ਨ। ਦੇਖੋ, ਪੂਰੇ ਇਲਾਕੇ ਦੇ ਵਿੱਚ ਸਪੈਸ਼ਲ ਨਾਕਾਬੰਦੀ ਕਰੀ ਜਾ ਰਹੀ ਹੈ। ਤੁਸੀਂ ਦੇਖਿਆ ਵੀ ਹੋਣਾ ਕਿ ਪੈਟਰੋਲਿੰਗ ਪਾਰਟੀਆਂ ਤੇ ਵਿਜ਼ਿਟ ਜਿਹੜੇ, ਜਿਨ੍ਹਾਂ ਨੂੰ ਅਸੀਂ ਸਮਝਦੇ ਹਾਂ ਕਿ ਇੱਥੇ ਵਿਜ਼ਿਟ ਜ਼ਰੂਰੀ ਹੈ, ਉੱਥੇ ਵਿਜ਼ਿਟ ਕੀਤੀ ਜਾ ਰਹੀ ਹੈ। ਸਵੀਪ ਦੀਆਂ ਐਕਟੀਵਿਟੀਜ਼ ਨਿਰੰਤਰ ਜਾਰੀ ਨੇ ਅਤੇ ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਫ੍ਰੀ ਐਂਡ ਫੇਅਰ ਤਰੀਕੇ ਦੇ ਨਾਲ ਇਲੈਕਸ਼ਨ ਹੋ ਸਕੇ।